ਸਫਾਈ ਰੱਖੋਗੇ ਤਾਂ ਬੱਚਾ ਕਦੇ ਨਹੀਂ ਮਰੂਗਾ, ਬੱਚਾ ਪੂਰਾ ਤੰਦਰੁਸਤ ਰਹੂਗਾ।
ਉਹ ਕਾਲੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਚੂਚੇ ਹੋ ਗਏ ਆ ਪੰਜ ਦਿਨ ਦੇ, ਤੇ ਆਪਾਂ ਤੇ ਇੱਕ ਦਿਨ ਦੀ ਵੀਡੀਓ ਬਣੀ ਨਹੀਂ ਸੀਗੀ ਜਿਸ ਦਿਨ ਆਪਾਂ ਨੇ ਐਂਟੀਬਾਇਓਟਿਕ ਦਾ ਕੋਰਸ ਚੱਲ ਰਿਹਾ ਸੀਗਾ। ਤੇ ਅੱਜ ਹੋ ਗਏ ਪੰਜ ਦਿਨ ਦੇ, ਤੇ ਅੱਜ ਆਪਾਂ ਨੇ ਇਹਨਾਂ ਦੇ ਅਖਬਾਰ ਵੀ ਚੱਕ ਦੇਣੇ ਆ। ਤੇ ਦੋ ਆਪਾਂ ਨੇ ਰੱਖੇ ਸੀਗੇ ਨਾ ਫੀਡਰ, ਹੁਣ ਆਪਾਂ ਨੇ ਇਹਨਾਂ ਨੂੰ ਚਾਰ ਰੱਖ ਦੇਣੇ ਆ, ਚਾਰ ਜਾਂ ਪੰਜ। ਪਾਣੀ ਵਾਲੇ ਆਪਾਂ ਨੇ ਡਰਿੰਕਰ ਚੱਕ ਤੇ ਉਹਨਾਂ 'ਚ ਅੱਜ ਤੁਹਾਨੂੰ ਦੱਸਦੇ ਆਪਾਂ ਨੇ ਕੀ ਪਾਉਣਾ। ਤੇ ਟੈਂਪਰੇਚਰ ਹੈਗਾ ਇਸ ਟਾਈਮ ਉਨੱਤੀ ਪੁਆਇੰਟ ਦੋ, ਉਨੱਤੀ ਪੁਆਇੰਟ ਦੋ ਟੈਂਪਰੇਚਰ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਤਕਰੀਬਨ ਹੁਣ ਟਾਈਮ ਹੋ ਗਿਆ ਸਾਢੇ ਅੱਠ ਦਾ ਟਾਈਮ ਹੋ ਗਿਆ, ਦਸ ਸਾਢੇ ਦਸ ਵਜੇ ਜਿਹੜਾ ਇੱਕ ਬੱਲਬ ਬਲਦਾ ਉਹ ਵੀ ਆਪਾਂ ਨੇ ਬੰਦ ਕਰ ਦੇਣਾ, ਕਿਉਂਕਿ ਦਿਨ 'ਚ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ। ਤੇ ਸ਼ਾਮੀ ਬਾਲਾਂਗੇ ਆਪਾਂ ਤਕਰੀਬਨ ਸੱਤ ਵਜੇ, ਸੱਤ ਵਜੇ ਤੱਕ ਇਕੱਤੀ ਬੱਤੀ ਟੈਂਪਰੇਚਰ ਆਰਾਮ ਨਾਲ ਰਹਿੰਦਾ। ਹੁਣ ਅਖਬਾਰ ਆਪਾਂ ਚੱਕ ਦਿੰਦੇ ਹਾਂ, ਤੇ ਦੋ ਤਿੰਨ ਦਿਨ ਇੱਦਾਂ ਹੀ ਆਪਾਂ ਅਖਬਾਰ ਚੱਕ ਕੇ ਰੱਖਾਂਗੇ, ਸਿੰਬਰੀ ਜਾਊਂਗੇ ਰੋਜ਼, ਨਹੀਂ ਕਿ ਸਿੰਬਰ ਦੇਣਾ ਥੱਲੇ ਤੇ। ਹੁਣ ਆਦੇ ਜਿੱਦਾਂ ਨਾ ਇਹਨਾਂ ਦੀਆਂ ਬਿੱਠਾਂ ਪਈ ਰਹਿਣੀਆਂ, ਨਹੀਂ ਖਾਈ ਜਾਂਦੇ ਆ ਇਹ, ਚੱਕ ਚੱਕ ਕੇ ਕੋਈ ਨਾ ਕੋਈ ਚੁਗੀ ਜਾਂਦੇ ਆ, ਇਹ ਸਿੰਬਰਦੇ ਕਰਨਾ ਰੋਜ਼। ਤੇ ਦਸ ਦਿਨ ਬਾਅਦ ਫਿਰ ਆਪਾਂ ਨੇ ਛਿਲਕਾ ਵਿਛਾ ਦੇਣਾ ਇਹਨਾਂ ਨੂੰ। ਜੇ ਛਿਲਕਾ ਆਪਾਂ ਹੁਣ ਵਿਛਾਉਂਦੇ ਆ, ਇਹ ਫੀਡਰ ਹੁੰਦੇ ਆ ਨਾ, ਇਹ ਫਿਰ ਛਿਲਕੇ ਨਾਲ ਭਰ ਦਿੰਦੇ ਆ ਇਹ। ਤੇ ਕਈ ਵੀਰ ਕਹਿ ਰਹੇ ਸੀਗੇ ਵੀ ਭੱਠੀ ਨਹੀਂ ਲਾਈ ਹੈਗੀ। ਭੱਠੀ ਵੀ ਦੋਸਤੋ ਆਪਾਂ ਤਾਂ ਕਰਕੇ ਨਹੀਂ ਲਾਈ ਹੈਗੀ ਕਿਉਂਕਿ ਭੱਠੀ ਜੇ ਲਾਉਣੀ ਹੁੰਦੀ ਤਾਂ ਜਿੱਦਾਂ ਹੁਣ ਆਪਾਂ ਹਜ਼ਾਰ ਦੋ ਹਜ਼ਾਰ ਬੱਚਾ ਪਾਲਦੇ ਆ, ਉਹਦੇ ਵਾਸਤੇ ਭੱਠੀ ਦੀ ਲੋੜ ਪੈਂਦੀ ਆ। ਸੌ ਵਾਸਤੇ ਭੱਠੀ ਦੀ ਲੋੜ ਨਹੀਂ ਪੈਂਦੀ ਕਿ ਸੌ ਚੂਚਿਆਂ ਤਾਂ ਕੋਈ ਲੋੜ ਨਹੀਂ ਹੈਗੀ। ਜੇ ਭੱਠੀ ਲਾ ਕੇ ਖਰਚਾ ਬਹੁਤ ਪੈਂਦਾ, ਘੱਟੋ ਘੱਟ ਇੱਕ ਭੱਠੀ ਵਿੱਚ ਪੰਜਾਹ ਤੋਂ ਸੱਠ ਕਿੱਲੋ ਬਰਾਦਾ ਆ ਜਾਂਦਾ, ਤੇ ਤਿੰਨ ਚਾਰ ਸੌ ਰੁਪਏ ਕੁਆਂਟਲ ਆ ਉਹ, ਕਿਉਂਕਿ ਕੱਢਦੇ ਵੀ ਸੱਤ ਅੱਠ ਨੌ ਘੰਟੇ ਭੱਠੀ ਕੱਢਦੇ। ਭੱਠੀ ਵਾਲੇ ਕੋਲ ਸਾਰਾ ਸਿਸਟਮ ਹੈਗਾ ਆਪਣੇ ਕੋਲ, ਫਿਰ ਆਪਾਂ ਨੂੰ ਬਚਣਾ ਕੋਈ ਨਹੀਂ ਹੈਗਾ, ਕਿਉਂਕਿ ਜੇ ਸੌ ਚੂਚੇ ਪਾਉਣੇ ਸੀ ਤਾਂ ਆਪਾਂ ਨੇ ਬਚਾਉਣਾ ਵੀ ਹੈਗਾ, ਤੇ ਫਿਰ ਬਚਣਾ ਨਹੀਂ ਹੈਗਾ। ਹੁਣ ਇੱਦਾਂ ਬੱਲਬ ਆ, ਬੱਲਬ ਦਾ ਖਰਚਾ ਘੱਟ ਆ ਭੱਠੀ ਨਾਲੋਂ, ਕਿਉਂਕਿ ਰਾਤ ਨੂੰ ਆਪਾਂ ਢੱਕ ਦਿੰਦੇ ਹਾਂ। ਹਾਂ ਹੁਣ ਦੇਖੋ ਇਹਨਾਂ 'ਚ ਮੋਰਟੈਲਿਟੀ ਕੋਈ ਨਹੀਂ ਹੈਗੀ, ਜਿਹੜੇ ਇਹਨਾਂ 'ਚ ਕੋਈ ਨਹੀਂ ਮਰਿਆ ਹੈਗਾ, ਸਿਰਫ ਇੱਕ ਆਰ ਈ ਆਰ ਵਿੱਚੋਂ ਇੱਕ ਮਰਿਆ ਸੀਗਾ। ਇਹ ਵੀ ਆਪਣੇ ਪਾਸ ਤਕਰੀਬਨ ਹੁਣ ਡੇਢ ਕੁ ਸੌ ਪੀਸ ਰਹਿ ਗਿਆ, ਬਾਕੀ ਸੇਲ ਕਰਤੇ ਆਪਾਂ ਨੇ। ਸੈਂਟਰ ਵਿੱਚ ਆਪਾਂ ਨੇ ਇਹਨਾਂ ਦੇ ਨਾ ਉਹ ਲਾਤਾ, ਥੈਲੇ ਲਾਤੇ, ਤੇ ਨਹੀਂ ਫਿਰ ਇੱਕ ਦੂਜੇ ਇੱਧਰ ਉੱਧਰ ਆਈ ਜਾਂਦੇ ਸੀਗੇ। ਹੁਣ ਆਪਾਂ ਨੇ ਬਿਲਕੁਲ ਬੰਦ ਕਰਤਾ ਇਹਨਾਂ ਦਾ, ਫਿਰ ਮਿਕਸ ਨਾ ਹੋ ਜਾਵੇ। ਸਭ ਤੋਂ ਪਹਿਲਾਂ ਚੱਕਾਂ ਅਖਬਾਰ, ਅਖਬਾਰ ਤੋਂ ਬਾਅਦ ਫਿਰ ਪਾਉਂਦੇ ਹਾਂ ਪਾਣੀ। ਪਾਣੀ ਵਿੱਚ ਅੱਜ ਆਪਾਂ ਪਾਵਾਂਗੇ ਮਲਟੀ ਵਿਟਾਮਿਨ। ਅੱਜ ਪੰਜਵਾਂ ਦਿਨ ਆ ਨਾ, ਅੱਜ ਆਪਾਂ ਮਲਟੀ ਵਿਟਾਮਿਨ ਪਾਵਾਂਗੇ, ਕਿਉਂਕਿ ਵੈਕਸੀਨ ਦੇ ਇੱਕ ਦਿਨ ਪਹਿਲਾਂ ਨਹੀਂ ਕੁਛ ਦੇਣਾ ਹੁੰਦਾ ਤੇ ਵੈਕਸੀਨ ਦੇ ਇੱਕ ਦਿਨ ਬਾਅਦ ਨਹੀਂ ਕੁਛ ਦੇਣਾ ਹੁੰਦਾ। ਪਾਣੀ ਸਿੰਪਲ ਪਾਣੀ ਦੇਣਾ ਪੈਂਦਾ, ਤੇ ਅੱਜ ਆਪਾਂ ਫਿਰ ਮਲਟੀ ਵਿਟਾਮਿਨ ਦੇ ਦਾਂਗੇ ਇਹਨਾਂ ਨੂੰ। ਦੋਸਤੋ ਅਖਬਾਰ ਆਪਾਂ ਨੇ ਚੱਕ ਤੇ ਥੱਲੇ ਨਾ ਇੱਕ ਵਾਰ ਨਾ ਝਾੜੂ ਲਾ ਦਿੰਦੇ ਆ, ਥੱਲੇ ਇਹਨਾਂ ਨੇ ਬਿੱਠਾਂ 'ਚ ਵੀ ਗਿਰੀਆਂ ਹੋਈਆਂ ਤੇ ਦਾਣਾ ਜੇ ਮਿਕਸ ਹੋਇਆ ਵਾ। ਹੁਣ ਦੇਖੋ ਜਿਹੜਾ ਦਾਣਾ ਗਿਰਿਆ ਥੱਲੇ ਮਾੜਾ ਮੋਟਾ ਖਾ ਰਹੇ ਆ, ਇਹਨੂੰ ਵੀ ਆਪਾਂ ਸਾਫ਼ ਕਰ ਦਿੰਦੇ ਚੰਗੀ ਤਰ੍ਹਾਂ।
A few moments later.
ਝਾੜੂ ਲਾਤਾ ਜੀ ਚੰਗੀ ਤਰ੍ਹਾਂ, ਇੱਦਾਂ ਹੀ ਆਪਾਂ ਨੇ ਤਿੰਨ ਚਾਰ ਦਿਨ ਝਾੜੂ ਲਾਉਣਾ ਚੰਗੀ ਤਰ੍ਹਾਂ, ਤੇ ਜਿੰਨੀ ਸਫਾਈ ਹੋਊਗੀ ਉਨੀ ਬਿਮਾਰੀ ਘੱਟ ਆਊਗੀ। ਸਫਾਈ ਰੱਖੋਗੇ ਤਾਂ ਬੱਚਾ ਕਦੇ ਨਹੀਂ ਮਰੂਗਾ, ਬੱਚਾ ਪੂਰਾ ਤੰਦਰੁਸਤ ਰਹੂਗਾ। ਹੁਣ ਆਪਾਂ ਪਾ ਦਈਏ ਇਹਨਾਂ ਨੂੰ ਪਾਣੀ। ਆਪਾਂ ਨੇ ਨਾ ਡਬਲ ਐਫ ਜੀ ਲੈ ਕੇ ਆਂਦੇ ਸੀਗੇ ਡੇਢ ਸੌ, ਤੇ ਪੰਜਾਹ ਆਪਾਂ ਨੇ ਸੇਲ ਕਰਤੇ, ਤੇ ਆਪਾਂ ਹੁਣ ਸੌ ਦੀ ਉਹ ਵੀਡੀਓ ਬਣਾਵਾਂਗੇ ਚਾਰ ਮਹੀਨੇ ਲਈ। ਤੇ ਆਹ ਆਪਾਂ ਵਰਤਦੇ ਮਲਟੀ ਵਿਟਾਮਿਨ ਟੋਟਾਵਿਟ ਦਾ। ਤੇ ਪਾਣੀ ਆਪਾਂ ਨੇ ਭਰਤਾ ਚੰਗੀ ਤਰ੍ਹਾਂ ਐਂ ਸਾਫ਼ ਕਰਕੇ ਡੱਬੇ। ਤੇ ਹੁਣ ਇਹਨਾਂ ਵਿੱਚ ਆਪਾਂ ਜਿਹੜੇ ਆਪਣੇ ਡਬਲ ਐਫ ਜੀ ਹੈ ਸੌ, ਉਹਨਾਂ ਨੂੰ ਆਪਾਂ ਨੇ ਦਸ ਐਮ ਐਲ ਮਲਟੀ ਵਿਟਾਮਿਨ ਦੇਣਾ, ਸੌ ਨੂੰ ਦਸ ਐਮ ਐਲ। ਤੇ ਹੁਣ ਆਪਾਂ ਪਾਉਂਦੇ ਹਾਂ ਮਲਟੀ ਵਿਟਾਮਿਨ, ਆਪਾਂ ਨੇ ਬਰਾਬਰ ਪਾਤਾ। ਇਹ ਦੋ ਡੱਬੇ ਆਪਾਂ ਨੇ ਰੱਖਣੇ ਆ ਡਬਲ ਐਫ ਜੀ ਨੂੰ, ਇਹਨਾਂ 'ਚ ਆਪਾਂ ਨੇ ਦਸ ਐਮ ਐਲ ਪਾਤਾ।
A few moments later.
ਦੋ ਡੱਬੇ ਪਾਣੀ ਦੇ ਲਾਤੇ ਤੇ ਚਾਰ ਢੱਕਣ ਆਪਣੇ ਲਾਤੇ ਦਾਣੇ ਵਾਸਤੇ, ਲਾਗੇ ਦਾਣਾ ਖਾਣ। ਤੇ ਥੱਲੇ ਆਪਾਂ ਨੇ ਛਿਟਿਆ ਨਹੀਂ ਹੈਗਾ ਦਾਣਾ। ਹੁਣ ਆਪਾਂ ਇਹਨਾਂ ਨੂੰ ਢੱਕਣਾ ਜੇ ਵਿੱਚ ਪਾਏ ਕਰਨੇ ਆ, ਤੇ ਇੱਕ ਦੋ ਦਿਨ ਤੱਕ ਫਿਰ ਆਪਾਂ ਨੇ ਇਹਨਾਂ ਦੇ ਜਿਹੜੇ ਫੀਡਰ ਆ ਨਾ, ਫਿਰ ਇਹਨਾਂ ਦੇ ਉੱਪਰ ਕਵਰ ਵੀ ਪਾ ਦਾਂਗੇ। ਤੇ ਬਾਕੀ ਹੁਣ ਜਦੋਂ ਵੀ ਇਹਨਾਂ ਨੇ ਪਾਣੀ ਪੀ ਲਿਆ ਮਲਟੀਵਿਟਾਮਿਨ ਨਾਲ, ਫਿਰ ਆਪਾਂ ਸਿੰਪਲ ਪਾਣੀ ਪਾ ਦਾਂਗੇ। ਤੇ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਤੇ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ।